ਹਾਂਜੀ ਦੋਸਤੋ, ਰਾਤ ਦਾ ਸਮਾਂ ਬਹੁਤ ਹੋ ਚੁੱਕਿਆ ਤੇ ਨਾਲ ਆਪਣੇ ਨਵਦੀਪ ਵੀਰਾ ਖੜਾ, ਸਾਰੇ ਤੁਸੀਂ ਜਾਣਦੇ ਹੋ। ਬਾਈ ਨੇ ਪਹਿਲਾਂ ਵੀ ਹਨਾ ਬਹੁਤ ਮਿਹਨਤ ਕੀਤੀ ਹੈ ਤੇ ਹੁਣ ਵੀ ਸਾਰੇ ਨੌਜਵਾਨ ਲੱਗੇ ਹੋਏ ਨਾਲ ਇਹਨਾਂ ਦੇ ਵੀਰ ਦੇ ਪਿੰਡਾਂ ਦੇ ਗਮਾਂਢ ਦੇ ਨੌਜਵਾਨਾਂ ਦੀ ਨਾ ਗਵਾਹੀ ਵੀਰਾ ਕਰੀ ਜਾਂਦਾ, ਨਾਲ ਲੱਗਿਆ ਵਾ ਮੁੰਡਿਆਂ ਨੂੰ ਨਾ। ਟਰਾਲੀਆਂ ਭਰ ਭਰ ਤੁਸੀਂ ਦੇਖ ਰਹੇ ਹੋ ਉਧਰ ਨੂੰ ਜਾ ਰਹੀਆਂ ਨੇ ਹਨਾ, ਜਿਹੜੀਆਂ ਇੱਥੇ ਆਪਣੇ ਭਰੇ ਹੋਏ ਸੀ ਗੱਟੇ ਮਿੱਟੀ ਦੇ, ਤਿੰਨ ਚਾਰ ਪੰਜ ਟਿੱਪਰ ਇਹਨਾਂ ਨੇ ਸਟਾਏ ਸੀ ਬਾਈ ਉਹਨਾਂ ਨੇ ਪਹਿਲਾਂ ਭਰੇ ਆ ਬਾਈ ਉਹਨਾਂ ਨੇ ਕੋਲ ਲਾ ਕੇ ਤੇ ਨਾਲ ਹੁਣ ਬਾਈ ਉਹਨੇ ਲੈ ਕੇ ਚੱਲਿਆ। ਬਾਈ ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ। ਮੈਂ ਕੌਣ ਅਗਵਾਈ ਕਰਨ ਵਾਲਾ ਬਾਬਾ ਜੀ? ਅਸੀਂ ਤਾਂ ਅਗਵਾਈ ਤਾਂ ਅਕਾਲ ਪੁਰਖ ਕਰਦਾ ਸਾਡੀ, ਹੈ ਨਾ। ਇਹ ਤਾਂ ਸੇਵਾ ਕਰਨ ਆਏ ਹੋ ਸਾਰੇ ਮੁੰਡੇ, ਕਿਉਂਕਿ ਇਕੱਲੇ ਨਵਦੀਪ ਦੀ ਮਿਹਨਤ ਨਹੀਂ ਹੈਗੀ ਹੈ ਨਾ, ਕੋਈ ਨਵਦੀਪ ਕਰਕੇ ਨਹੀਂ ਅੰਦੋਲਨ ਚੱਲਿਆ ਹੋਇਆ ਹੈ ਨਾ, ਠੀਕ ਹੈ। ਤਾਂ ਸਾਰੇ ਮੁੰਡਿਆਂ ਕਰਕੇ ਜਿੰਨੇ ਮੁੰਡੇ ਇੱਥੇ ਆਏ ਨੇ ਔਰ ਜਿਹੜੇ ਜਾਬਤੇ 'ਚ ਰਹਿ ਰਹੇ ਨੇ, ਜਿਹਨਾਂ ਨੂੰ ਪਤਾ ਵੀ ਅੰਦੋਲਨ ਲੜੇ ਕਿਵੇਂ ਜਾਂਦੇ ਨੇ।
ਜੀ
ਕੋਈ ਮੁੰਡਾ ਐਵੇਂ ਨਹੀਂ ਅੱਗੇ ਜਾ ਕੇ ਹੱਲਾ ਲਾ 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 ਨਹੀਂ ਕਰਦਾ, ਉਹਨਾਂ ਨੂੰ ਪਤਾ ਵੀ ਲੀਡਰਾਂ ਨਾਲ ਰਲ ਕੇ ਚੱਲਣਾ ਹੈ ਨਾ।
ਸਹੀ ਗੱਲ
ਇਹ ਤਾਂ ਸਭ ਦੀ ਲੜਾਈ ਆ, ਸਾਡੇ ਲੀਡਰਾਂ ਦੀ ਲੜਾਈ ਆ। ਇਸ ਲੜਾਈ ਨੂੰ ਵਿੱਢਣ 'ਚ ਸਾਨੂੰ ਢਾਈ ਤੋਂ ਤਿੰਨ ਸਾਲ ਲੱਗ ਗਏ, ਠੀਕ ਹੈ।
ਜੀ।
ਕਦੇ ਡੀਸੀ ਨੂੰ ਵਿਗਿਆਪਨ ਦੇਣ 'ਚ, ਕਦੇ ਐਮਐਲਏ ਨੂੰ ਵੀ ਸਾਡੇ ਮਸਲੇ ਹੱਲ ਕਰ ਦਿਓ, ਹੈ ਨਾ। ਫੇਰ ਜਾ ਕੇ ਇਹ ਲੜਾਈ ਸਟਾਰਟ ਹੋਈ ਹੈ। ਕੋਈ ਫੇਸਬੁੱਕਾਂ ਤੋਂ ਲੜਾਈ ਹੈ ਨਵਦੀਪ ਉਹਨਾਂ ਕਰਕੇ ਸਟਾਰਟ ਨਹੀਂ ਹੋਈ ਹੋਈ, ਬਟ ਹਾਂ ਸੇਵਾ 'ਚ ਲੱਗੇ ਹੋਏ ਆ ਬਾਬਾ ਜੀ, ਤਿਆਰੀ 'ਚ ਲੱਗੇ ਹੋਏ ਆ, ਕਿਉਂਕਿ ਸਾਡੇ ਦਿੱਲੀ ਕੂਚ ਆ ਕੱਲ੍ਹ ਦਾ, ਸਾਡੇ ਲੀਡਰਾਂ ਨੇ ਕੋਲ ਦਿੱਤੀ ਹੋਈ ਹੈ ਗਿਆਰਾਂ ਵਜੇ ਦੀ ਕੱਲ੍ਹ ਨੂੰ, ਹੈ ਨਾ। ਤੇ ਉਹਨਾਂ ਨੇ ਕਿਹਾ ਵੀ ਸ਼ਾਂਤੀਪੂਰਨ ਤਰੀਕੇ ਨਾਲ ਅੱਗੇ ਜਾਣਾ, ਤੇ ਸ਼ਾਂਤੀਪੂਰਨ ਤਰੀਕੇ ਨਾਲ ਅੱਗੇ ਜਾਣ ਵਾਸਤੇ ਨਾ ਅਸੀਂ ਪੋਕ ਲਾਈਨਾਂ ਲੈ ਕੇ ਆ ਗਏ, ਜੀਸੀਬੀਆਂ ਲੈ ਕੇ ਆ ਗਏ, ਗੱਟੇ ਨਾ, ਇਹ ਸ਼ਾਂਤੀਪੂਰਨ ਪੂਰਨ ਅੱਗੇ ਜਾਣ ਵਾਸਤੇ ਹੀ ਕਰੇ ਆ, ਕਿਉਂਕਿ ਸ਼ਾਂਤੀ ਨਾਲ ਹਟਾ ਲਾਂਗੇ ਉਹਨਾਂ ਨੂੰ, ਨਾ ਕੋਈ ਹੱਲਾ ਗੁੱਲਾ ਹੋਊਗਾ ਵੀ ਪੋਕ ਲਾਈਨ ਜਾਊਗੀ, ਸ਼ਾਂਤੀ ਨਾਲ ਹਟਾ ਕੇ ਸਾਈਡ 'ਚ ਕਰ ਦੋ, ਵੀ ਸ਼ਾਂਤੀਪੂਰਵਕ ਆਪਣੇ ਲੀਡਰ ਸਾਡੇ ਅੱਗੇ ਲੱਗਣੇ ਕੱਲ੍ਹ ਨੂੰ ਤੇ ਅੱਗੇ ਨੂੰ ਵਧਾਂਗੇ, ਕਿਉਂਕਿ ਆਪਣੇ ਹੱਕ ਲੈਣੇ ਨੇ ਬਾਬਾ ਜੀ।
ਹੂੰ ਤੇ ਬਾਈ ਜਿਹੜੇ ਹੁਣ ਗੱਟੇ ਜਿਹੜੇ ਆਪਾਂ ਭਰੇ ਭਰ ਰਹੇ ਆ, ਇਹ ਮਤਲਬ ਕਿੱਥੇ ਉੱਥੇ ਜਾ ਕੇ ਡੰਪ ਕਰ ਰਹੇ ਹੋ?
ਹਾਂ, ਡੰਪ ਨਹੀਂ ਕਰ ਰਹੇ ਬਾਬਾ ਜੀ, ਭਰ ਕੇ ਇਹਨਾਂ ਨੂੰ ਸੇਫ ਕਰ ਰਹੇ ਆ, ਕਿਉਂਕਿ ਇਹਨਾਂ ਦਾ ਇਤਬਾਰ ਨਹੀਂ ਹੈਗਾ ਕੱਲ੍ਹ ਨੂੰ, ਇਹ ਤਾਂ ਬਹੁਤ ਚਲਾਕ ਨੇ ਨਾ।
ਗੱਟੇ ਹੀ ਪਾੜ ਦੇਣਾ ਹਨਾ ਮਿੱਟੀ ਦਾ
ਹਾਂ, ਕੱਟੇ ਹੀ ਪਾੜਦੇ, ਟਾਇਰ ਦੀ ਹਵਾ ਹੀ ਕੱਢ ਜਾਣ ਸਾਡੇ ਤੇ, ਹਨਾ।
ਟਾਇਰ, ਸਹੀ ਗੱਲ ਆ।
ਤੇ ਅਸੀਂ ਨਾ ਸਾਡੇ ਲੀਡਰਾਂ ਵੱਲੋਂ ਆਦੇਸ਼ ਆਇਆ ਵੀ ਨਾ ਇਹਨਾਂ ਨੂੰ ਸੇਫ ਕਰੋ ਮੋਰਚਿਆਂ ਦੇ ਅੰਦਰ, ਹੈ ਨਾ, ਜਿਹੜੇ ਗੱਟੇ ਪਰ ਮਿਹਨਤ ਬਹੁਤ ਆ ਬਾਬਾ ਜੀ, ਖਾਸੇ ਦਿਨਾਂ ਦੀ ਮਿਹਨਤ ਆ, ਛੇ ਸੱਤ ਦਿਨਾਂ ਦੀ,
ਹਾਂ, ਕਿਉਂ ਅੱਜ ਤੁਹਾਨੂੰ ਮੈਨੂੰ ਸਾਨੂੰ ਦੇਖਦੇ ਨੂੰ ਘੱਟੋ ਘੱਟ ਅੱਜ ਹੋ ਗਏ ਮਿਲਾ ਛੇ ਛੇ ਪੰਜ ਛੇ ਚਾਰ ਪੰਜ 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 ਹੋ ਗਏ ਲੱਗੇ।
ਹਾਂ ਪੰਜ ਛੇ ਦਿਨ ਹੋ ਗਏ ਨਾ, ਵੀਹ ਪੱਚੀ ਹਜ਼ਾਰ ਗੱਟਾ ਭਰਿਆ ਹੋਇਆ ਮੁੰਡਿਆਂ ਨੇ ਇੱਥੇ, ਹੈ ਨਾ।
ਹਾਂ
ਤੇ ਇੰਨੀ ਮਿਹਨਤ ਨੂੰ ਹੈ ਨਾ ਵੀ ਅਸੀਂ ਜਿਵੇਂ ਐਗਜ਼ੀਕਿਊਟਿਵ ਤਾਂ ਕਰਨਾ ਅੱਗੇ ਜਾ ਕੇ, ਹੈ ਨਾ। ਹੁਣ ਜਿਵੇਂ ਸਾਡੇ ਲੀਡਰ ਸਾਨੂੰ ਕਹਿਣਗੇ ਉਹਨੂੰ ਕੱਲ੍ਹ ਨੂੰ ਇਹਨਾਂ ਗੱਟਿਆਂ ਦਾ ਯੂਜ਼ ਕਰਾਂਗੇ।
ਹਾਂ ਠੀਕ ਆ ਬਾਈ, ਬਾਈ ਹੁਣਾਂ ਕੋਲ ਯਾਰ ਕੰਮ ਕਰੀ ਜਾਂਦਾ ਥੋੜਾ ਜਿਹਾ ਸਮਾਂ, ਧੰਨਵਾਦ ਵੀਰੇ। ਤੇ ਠੀਕ ਆ ਦੋਸਤੋ, ਤੇ ਹੁਣ ਲੱਗੇ ਵਿਆ ਸਾਰੇ ਜਾਣੇ ਹਨਾ, ਆਪਦੀ ਆਪਦੀ ਹਰੇਕ ਬੰਦਾ ਸੇਵਾ ਸਾਂਭੀ ਬੈਠਾ। ਠੀਕ ਆ ਜੀ, ਧੰਨਵਾਦ। ਹਾਂਜੀ ਦੋਸਤੋ, ਰਾਤ ਦਾ ਸਮਾਂ ਬਹੁਤ ਹੋ ਚੁੱਕਿਆ ਤੇ ਨਾਲ ਆਪਣੇ ਨਵਦੀਪ ਵੀਰਾ ਖੜਾ, ਸਾਰੇ ਤੁਸੀਂ ਜਾਣਦੇ ਹੋ। ਬਾਈ ਨੇ ਪਹਿਲਾਂ ਵੀ ਹਨਾ ਬਹੁਤ ਮਿਹਨਤ ਕੀਤੀ ਹੈ ਤੇ ਹੁਣ ਵੀ ਸਾਰੇ ਨੌਜਵਾਨ ਲੱਗੇ ਹੋਏ ਨਾਲ ਇਹਨਾਂ ਦੇ ਵੀਰ ਦੇ ਪਿੰਡਾਂ ਦੇ ਗਮਾਂਢ ਦੇ ਨੌਜਵਾਨਾਂ ਦੀ ਨਾ ਗਵਾਹੀ ਵੀਰਾ ਕਰੀ ਜਾਂਦਾ, ਨਾਲ ਲੱਗਿਆ ਵਾ ਮੁੰਡਿਆਂ ਨੂੰ ਨਾ। ਟਰਾਲੀਆਂ ਭਰ ਭਰ ਤੁਸੀਂ ਦੇਖ ਰਹੇ ਹੋ ਉਧਰ ਨੂੰ ਜਾ ਰਹੀਆਂ ਨੇ ਹਨਾ, ਜਿਹੜੀਆਂ ਇੱਥੇ ਆਪਣੇ ਭਰੇ ਹੋਏ ਸੀ ਗੱਟੇ ਮਿੱਟੀ ਦੇ, ਤਿੰਨ ਚਾਰ ਪੰਜ ਟਿੱਪਰ ਇਹਨਾਂ ਨੇ ਸਟਾਏ ਸੀ ਬਾਈ ਉਹਨਾਂ ਨੇ ਪਹਿਲਾਂ ਭਰੇ ਆ ਬਾਈ ਉਹਨਾਂ ਨੇ ਕੋਲ ਲਾ ਕੇ ਤੇ ਨਾਲ ਹੁਣ ਬਾਈ ਉਹਨੇ ਲੈ ਕੇ ਚੱਲਿਆ। ਬਾਈ ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ। ਮੈਂ ਕੌਣ ਅਗਵਾਈ ਕਰਨ ਵਾਲਾ ਬਾਬਾ ਜੀ? ਅਸੀਂ ਤਾਂ ਅਗਵਾਈ ਤਾਂ ਅਕਾਲ ਪੁਰਖ ਕਰਦਾ ਸਾਡੀ, ਹੈ ਨਾ। ਇਹ ਤਾਂ ਸੇਵਾ ਕਰਨ ਆਏ ਹੋ ਸਾਰੇ ਮੁੰਡੇ, ਕਿਉਂਕਿ ਇਕੱਲੇ ਨਵਦੀਪ ਦੀ ਮਿਹਨਤ ਨਹੀਂ ਹੈਗੀ ਹੈ ਨਾ, ਕੋਈ ਨਵਦੀਪ ਕਰਕੇ ਨਹੀਂ ਅੰਦੋਲਨ ਚੱਲਿਆ ਹੋਇਆ ਹੈ ਨਾ, ਠੀਕ ਹੈ। ਤਾਂ ਸਾਰੇ ਮੁੰਡਿਆਂ ਕਰਕੇ ਜਿੰਨੇ ਮੁੰਡੇ ਇੱਥੇ ਆਏ ਨੇ ਔਰ ਜਿਹੜੇ ਜਾਬਤੇ 'ਚ ਰਹਿ ਰਹੇ ਨੇ, ਜਿਹਨਾਂ ਨੂੰ ਪਤਾ ਵੀ ਅੰਦੋਲਨ ਲੜੇ ਕਿਵੇਂ ਜਾਂਦੇ ਨੇ।
ਜੀ
ਕੋਈ ਮੁੰਡਾ ਐਵੇਂ ਨਹੀਂ ਅੱਗੇ ਜਾ ਕੇ ਹੱਲਾ ਲਾ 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 ਨਹੀਂ ਕਰਦਾ, ਉਹਨਾਂ ਨੂੰ ਪਤਾ ਵੀ ਲੀਡਰਾਂ ਨਾਲ ਰਲ ਕੇ ਚੱਲਣਾ ਹੈ ਨਾ।
ਸਹੀ ਗੱਲ
ਇਹ ਤਾਂ ਸਭ ਦੀ ਲੜਾਈ ਆ, ਸਾਡੇ ਲੀਡਰਾਂ ਦੀ ਲੜਾਈ ਆ। ਇਸ ਲੜਾਈ ਨੂੰ ਵਿੱਢਣ 'ਚ ਸਾਨੂੰ ਢਾਈ ਤੋਂ ਤਿੰਨ ਸਾਲ ਲੱਗ ਗਏ, ਠੀਕ ਹੈ, ਕਦੇ ਡੀਸੀ ਨੂੰ ਵਿਗਿਆਪਨ ਦੇਣ ਚ, ਕਦੇ ਐਮਐਲਏ ਨੂੰ ਵੀ ਸਾਡੇ ਮਸਲੇ ਹੱਲ ਕਰ ਦਿਓ, ਹੈ ਨਾ। ਫੇਰ ਜਾ ਕੇ ਇਹ ਲੜਾਈ ਸਟਾਰਟ ਹੋਈ ਹੈ। ਕੋਈ ਫੇਸਬੁੱਕਾਂ ਤੋਂ ਲੜਾਈ ਇਹ ਨਵਦੀਪ ਉਹਨਾਂ ਕਰਕੇ ਸਟਾਰਟ ਨਹੀਂ ਹੋਈ ਹੋਈ, ਬਟ ਹਾਂ ਸੇਵਾ 'ਚ ਲੱਗੇ ਹੋਏ ਆ ਬਾਬਾ ਜੀ, ਤਿਆਰੀ 'ਚ ਲੱਗੇ ਹੋਏ ਆ, ਕਿਉਂਕਿ ਸਾਡੇ ਦਿੱਲੀ ਕੂਚ ਆ ਕੱਲ੍ਹ ਦਾ, ਸਾਡੇ ਲੀਡਰਾਂ ਨੇ ਕੋਲ ਦਿੱਤੀ ਹੋਈ ਹੈ ਗਿਆਰਾਂ ਵਜੇ ਦੀ ਕੱਲ੍ਹ ਨੂੰ, ਹੈ ਨਾ। ਤੇ ਉਹਨਾਂ ਨੇ ਕਿਹਾ ਵੀ ਸ਼ਾਂਤੀਪੂਰਨ ਤਰੀਕੇ ਨਾਲ ਅੱਗੇ ਜਾਣਾ, ਤੇ ਸ਼ਾਂਤੀਪੂਰਨ ਤਰੀਕੇ ਨਾਲ ਅੱਗੇ ਜਾਣ ਵਾਸਤੇ ਨਾ ਅਸੀਂ ਪੋਕਲੈਨਾਂ ਲੈ ਕੇ ਆ ਗਏ, ਜੀਸੀਬੀਆਂ ਲੈ ਕੇ ਆ ਗਏ, ਗੱਟੇ ਨਾ ਇਹ ਸ਼ਾਂਤੀਪੂਰਨ ਪੂਰਨ ਅੱਗੇ ਜਾਣ ਵਾਸਤੇ ਹੀ ਕਰੇ ਆ, ਕਿਉਂਕਿ ਸ਼ਾਂਤੀ ਨਾਲ ਹਟਾ ਲਾਂਗੇ ਉਹਨਾਂ ਨੂੰ, ਨਾ ਕੋਈ ਹੱਲਾ ਗੁੱਲਾ ਹੋਊਗਾ ਵੀ ਪੋਕ ਲੈਣ ਜਾਊਗੀ, ਸ਼ਾਂਤੀ ਨਾਲ ਹਟਾ ਕੇ ਸਾਈਡ 'ਚ ਕਰ ਦੂਗੀ। ਸ਼ਾਂਤੀਪੂਰਵਕ ਆਪਣੇ ਲੀਡਰ ਸਾਡੇ ਅੱਗੇ ਲੱਗਣੇ ਕੱਲ੍ਹ ਨੂੰ ਤੇ ਅੱਗੇ ਨੂੰ ਵਧਾਂਗੇ, ਕਿਉਂਕਿ ਆਪਣੇ ਹੱਕ ਲੈਣੇ ਨੇ ਬਾਬਾ ਜੀ।
ਹੂੰ ਤੇ ਬਾਈ ਜਿਹੜੇ ਹੁਣ ਆਹ ਗੱਟੇ ਜਿਹੜੇ ਆਪਾਂ ਭਰੇ ਭਰ ਰਹੇ ਆ, ਇਹ ਮਤਲਬ ਕਿੱਥੇ ਉੱਥੇ ਲਿਆ ਕੇ ਡੰਪ ਕਰ ਰਹੇ ਹੋ?
ਹਾਂ, ਡੰਪ ਨਹੀਂ ਕਰ ਰਹੇ ਬਾਬਾ ਜੀ, ਭਰ ਕੇ ਇਹਨਾਂ ਨੂੰ ਸੇਫ ਕਰ ਰਹੇ ਆ, ਕਿਉਂਕਿ ਇਹਨਾਂ ਦਾ ਇਤਬਾਰ ਨਹੀਂ ਹੈਗਾ ਕੱਲ੍ਹ ਨੂੰ, ਇਹ ਤਾਂ ਬਹੁਤ ਚਲਾਕ ਨੇ ਨਾ।
ਗੱਟੇ ਹੀ ਪਾੜ ਦੇਣ ਹਨਾ ਮਿੱਟੀ ਦਾ
ਹਾਂ, ਕੱਟੇ ਹੀ ਪਾੜਦੇ, ਟਾਇਰ ਦੀ ਹਵਾ ਹੀ ਕੱਢ ਜਾਣ ਸਾਡੇ ਤੇ, ਹਨਾ।
ਟਾਇਰ, ਸਹੀ ਗੱਲ ਆ।
ਤੇ ਅਸੀਂ ਨਾ ਸਾਡੇ ਲੀਡਰਾਂ ਵੱਲੋਂ ਆਦੇਸ਼ ਆਇਆ ਵੀ ਨਾ ਇਹਨਾਂ ਨੂੰ ਸੇਫ ਕਰੋ ਮੋਰਚਿਆਂ ਦੇ ਅੰਦਰ, ਹੈ ਨਾ, ਜਿਹੜੇ ਗੱਟੇ। ਪਰ ਮਿਹਨਤ ਬਹੁਤ ਆ ਬਾਬਾ ਜੀ, ਖਾਸੇ ਦਿਨਾਂ ਦੀ ਮਿਹਨਤ ਆ, ਛੇ ਸੱਤ ਦਿਨਾਂ ਦੀ।
ਹਾਂ, ਕਿਉਂ ਅੱਜ ਤੁਹਾਨੂੰ ਮੈਨੂੰ ਸਾਨੂੰ ਦੇਖਦੇ ਨੂੰ ਘੱਟੋ ਘੱਟ ਅੱਜ ਹੋ ਗਏ ਮਿਲਾ ਛੇ ਛੇ ਪੰਜ ਛੇ ਚਾਰ ਪੰਜ ਦਿਨ ਪੰਜ ਛੇ ਦਿਨ ਹੋ ਗਏ ਲੱਗੇ ਨੂੰ।
ਹਾਂ, ਪੰਜ ਛੇ ਦਿਨ ਹੋ ਗਏ ਨਾ, ਵੀਹ ਪੱਚੀ ਹਜ਼ਾਰ ਗੱਟਾ ਭਰਿਆ ਹੋਇਆ ਮੁੰਡਿਆਂ ਨੇ ਇੱਥੇ, ਹਨਾ।
ਹਾਂ
ਤੇ ਇੰਨੀ ਮਿਹਨਤ ਨੂੰ ਹੈ ਨਾ ਵੀ ਅਸੀਂ ਜਿਵੇਂ ਐਗਜ਼ੀਕਿਊਟਿਵ ਤਾਂ ਕਰਨਾ ਅੱਗੇ ਜਾ ਕੇ, ਹੈ ਨਾ। ਹੁਣ ਜਿਵੇਂ ਸਾਡੇ ਲੀਡਰ ਸਾਨੂੰ ਕਹਿਣਗੇ, ਉਹਨੂੰ ਕੱਲ੍ਹ ਨੂੰ ਇਹਨਾਂ ਗੱਟਿਆਂ ਦਾ ਯੂਜ਼ ਕਰਾਂਗੇ।
ਹਾਂ ਅ, ਠੀਕ ਆ ਬਾਈ, ਬਾਈ ਹੁਣਾਂ ਕੋਲ ਯਾਰ ਕੰਮ ਕਰੀ ਜਾਂਦਾ ਥੋੜਾ ਜਿਹਾ ਸਮਾਂ। ਧੰਨਵਾਦ ਵੀਰੇ। ਤੇ ਠੀਕ ਆ ਦੋਸਤੋ, ਤੇ ਹੁਣ ਲੱਗੇ ਵਿਆ ਸਾਰੇ ਜਾਣੇ ਹਨਾ, ਆਪਦੀ ਆਪਦੀ ਹਰੇਕ ਬੰਦਾ ਸੇਵਾ ਸਾਂਭੀ ਬੈਠਾ। ਠੀਕ ਆ ਜੀ, ਧੰਨਵਾਦ।